ਹੁਣ ਸਿੱਖ ਨੇ ਦਾਜ ਕਿਹੜਾ ਦੇਣਾ ਵਾ? ਹਰ ਪ੍ਰਭ ਮੇਰੇ ਬਾਬਲਾ ਹਰ ਦੇਵੋ ਦਾਨ ਮੈਂ ਦਾਜੋ। ਇੱਕ ਧੀ ਆਪਣੇ ਬਾਪ ਨੂੰ ਕਹਿ ਰਹੀ ਆ, ਹੇ ਮੇਰੇ ਪਿਤਾ, ਹਰ ਦੇਵੋ ਦਾਨ ਮੈਂ ਦਾਜੋ, ਮੈਨੂੰ ਉਹ ਦੁਨਿਆਵੀ ਦਾਜ ਨਹੀਂ ਚਾਹੀਦਾ, ਕੋਈ ਗੱਡੀ ਕਾਰ ਮੈਨੂੰ ਦਾਜ ਦੇ ਵਿੱਚ ਕੱਖ ਨਹੀਂ ਚਾਹੀਦਾ। ਹਰ ਦੇਵੋ ਦਾਨ ਮੈਂ ਦਾਜੋ, ਹਰੀ ਦਾ ਨਾਮ ਚਾਹੀਦਾ ਵਾ, ਪਰਮਾਤਮਾ ਦਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਚਾਹੀਦਾ ਵਾ, ਇਹ ਦਾਜ ਦਿਓ। ਹੁਣ ਦਾਜ ਦੇ ਵਿੱਚ ਸਾਡੀ ਬਹੁਤੇ ਦੀ ਪਹਿਲਾਂ ਬੜਾ ਕਰੇਜ ਹੁੰਦਾ ਸੀ, ਹੁਣ ਤੇ ਘਟ ਗਿਆ ਨਾ। ਇੱਕ ਥਾਂ ਤੇ ਗੱਲ ਆ, ਮੈਂ ਅਸੀਂ ਇੱਕ ਵਿਆਹ ਦੇ ਵਿੱਚ ਗਏ ਤੇ ਵਿਆਹ ਦੇ ਵਿੱਚ ਕੀ ਵੇਖਿਆ ਮੈਂ ਵੀ ਜਿਹੜੇ ਮੁੰਡੇ ਦਾ ਵਿਆਹ ਸੀਗਾ ਉਹ ਮੇਰਾ ਆਪਣਾ ਸੱਜਣ ਮਿੱਤਰ ਯਾਰ ਦੋਸਤ ਸੀਗਾ। ਹੁਣ ਤੁਹਾਨੂੰ ਪਤਾ ਕੋਈ ਬੁਲਾਵੇ ਜਾਣਾ ਪੈਂਦਾ ਵਾ। ਚਲੋ ਅਸੀਂ ਉਹਦੇ ਵਿਆਹ ਦੇ ਵਿੱਚ ਗਏ, ਉਹ ਉਹਦੀ ਮਾਤਾ ਮੁੰਡੇ ਨੇ ਕੀ ਕਰੇ ਵੀ ਜਿੰਨੇ ਕਿਸੇ ਨੇ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਣ ਆਉਣਾ, ਉਹਨੇ ਸਤਿ ਸ੍ਰੀ ਅਕਾਲ ਦਾ ਜਵਾਬ ਢੰਗ ਨਾਲ ਨਾ ਦੇਣਾ, ਉਲਟਾ ਉਹਨੂੰ ਵੱਢ ਖਾਣ ਨੂੰ ਪੈਣਾ, ਉਹਦੇ ਗਲ ਪੈ ਜਾਣਾ। ਮੈਂ ਜਾ ਕੇ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਯਾਰ ਆਂਟੀ ਨੂੰ ਕੀ ਹੋਇਆ ਵਾ? ਆਂਦਾ ਕਿਉਂ? ਮੈਂ ਕਿਹਾ ਮੈਂ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਣ ਗਿਆ ਤੇ ਉਹ ਵੇਖਿਆ ਜਿਹੜੇ ਦੋ ਜਣੇ ਪਹਿਲਾਂ ਉਹਨੂੰ ਮਿਲਣ ਆਏ ਸੀ, ਉਹ ਸਿੱਧੇ ਮੂੰਹ ਬੋਲੇ ਹੀ ਨਹੀਂ ਆਂਟੀ। ਆਂਦਾ ਬਹਿ ਮੇਰੇ ਲਾਗੇ। ਚਲੋ ਮੈਂ ਬਹਿ ਗਿਆ। ਮੈਂ ਕਿਹਾ ਹੁਣ ਮੈਂ ਸਤਿ ਸ੍ਰੀ ਅਕਾਲ ਨਾ ਬੁਲਾਵਾਂ ਕਿ ਬੁਲਾਦਾ? ਆਂਦਾ ਤੂੰ ਰਹਿਣ ਦੇ ਸਤਿ ਸ੍ਰੀ ਅਕਾਲ ਨੂੰ, ਤੂੰ ਲਾਗੇ ਬਹਿ। ਮੈਂ ਬਹਿ ਗਿਆ। ਉਹਨੇ ਜਵਾਬ ਦਿੱਤਾ, ਆਂਦਾ ਵੀ ਮੈਂ ਅਸਲ ਵਿੱਚ ਪਹਿਲਾਂ ਵੀ ਤਿੰਨ ਕੁੜੀਆਂ ਦੇ ਰਿਸ਼ਤੇ ਮੋੜ ਚੁੱਕਾ ਹਾਂ। ਆਂਦਾ ਮੋੜੇ ਕਿਸ ਗੱਲੋਂ? ਆਂਦਾ ਮੈਂ ਕਹਿੰਦਾ ਵੀ ਦਾਜ ਭਾਵੇਂ ਨਾ ਵੀ ਦਓ ਚੱਲ ਜੂਗਾ, ਕੁੜੀ ਸੰਸਕਾਰੀ ਹੋਵੇ, ਕੁੜੀ ਸਾਡੀ ਇੱਜ਼ਤ ਕਰੇ। ਆਂਦਾ ਮੈਨੂੰ ਕੁੜੀ ਚੰਗੀ ਚਾਹੀਦੀ ਸੀ ਵੀ ਦਾਜ ਨਾ ਵੀ ਮੈਨੂੰ ਕੋਈ ਚੱਕਰ ਨਹੀਂ, ਪਰ ਮੇਰੀ ਮਾਂ ਦਾ ਗੱਡੀ ਦਾਜ ਦੇ ਵਿੱਚ ਮੰਗਦੀ ਸੀ, ਟੀਵੀ ਫਰਿੱਜ ਏਸੀ ਦਾਜ ਦੇ ਵਿੱਚ ਮੰਗਦੀ ਸੀ। ਆਂਦਾ ਮੈਂ ਤਿੰਨ ਕੁੜੀਆਂ ਨੂੰ ਜਵਾਬ ਇਸੇ ਕਰਕੇ ਦਿੱਤਾ ਵੀ ਉਹ ਵੀ ਇੰਨੇ ਜੋਗੇ ਨਹੀਂ ਸੀ ਅੱਗੇ ਵਿਚਾਰੇ। ਤੇ ਆਂਦਾ ਬਹੁਤਾ ਕੰਮ ਤੇ ਮੇਰਾ ਵੀ ਤਕੜਾ ਨਹੀਂ ਗਾ, ਆਂਦਾ ਦਾਜ ਤੇ ਕੋਈ ਉਹਨੂੰ ਦਵੇ ਵੀ ਜਿਹਦਾ ਆਪ ਵੀ ਗਾੜੀ ਬੰਦਾ ਤਕੜਾ ਹੋਵੇ। ਆਂਦਾ ਮੈਨੂੰ ਦਾਜ ਅਗਲਿਆਂ ਤਾਂ ਨਹੀਂ ਦੇਣਾ ਵੀ ਮੇਰੇ ਆਪਣੇ ਹੱਥ ਵਸ ਹੱਥ ਵਸ ਕੁਝ ਨਹੀਂ। ਆਂਦਾ ਮੇਰੀ ਮਾਂ ਜਿਹੜਾ ਕੋਈ ਰਿਸ਼ਤਾ ਲੈ ਕੇ ਆਵੇ ਪਹਿਲਾਂ ਤੇ ਉਹਨਾਂ ਨੂੰ ਗੱਡੀ ਸੁਣਾਵੇ ਵੀ ਵੱਡੀ ਗੱਡੀ ਦਊਗੀ, ਉਹ ਆਖਣ ਨਹੀਂ। ਤੇ ਆਂਦਾ ਮਾਂ ਮੇਰੀ ਮੇਰੇ ਬਿਨਾਂ ਪੁੱਛੇ ਹੀ ਮਨਾ ਕਰਦੇ। ਆਂਦਾ ਤਿੰਨ ਚਾਰ ਰਿਸ਼ਤੇ ਘਰੇ ਵੀ ਆਏ, ਮੇਰੀ ਮਾਂ ਨੇ ਆਂਦਾ ਉਹ ਵੀ ਜਵਾਬ ਦਵਾਤਾ। ਪਰ ਆਂਦਾ ਜਦੋਂ ਆਹ ਰਿਸ਼ਤਾ ਆਇਆ, ਆਂਦਾ ਮੈਂ ਇੱਥੇ ਅੜਿਆ, ਆਪ ਆਂਦਾ ਮੈਂ ਅੜਿਆ ਵੀ ਮੈਂ ਆਂਦਾ ਇਹ ਕੁੜੀ ਦਾ ਰਿਸ਼ਤਾ ਲੈਣਾ ਵਾ। ਮੈਂ ਕਿਹਾ ਉਹ ਕਿਉਂ? ਆਂਦਾ ਮੈਂ ਤਾਂ ਹਾਂ ਕੀਤੀ ਆਪ, ਤਾਂ ਮੈਂ ਜਿੱਦ ਆਪਣੀ ਤੇ ਅੜਿਆ ਵੀ ਜੇ ਮੈਂ ਇੱਥੇ ਵੀ ਮਨਾ ਕਰਤਾ ਤੇ ਲੋਕਾਂ ਇਹ ਕਹਿਣਾ ਵੀ ਇਹ ਕਿਹੋ ਜਿਹਾ ਮੁੰਡਾ ਵਾ, ਪਿੰਡ ਦੇ ਵਿੱਚ ਬਦਨਾਮੀ ਹੋਊਗੀ, ਇਹ ਕਿਹੋ ਜਿਹਾ ਪਰਿਵਾਰ ਆ ਵੀ ਜਿਹੜਾ ਦਾਜ ਲੈਣ ਦਾ ਇੰਨਾ ਭੁੱਖਾ ਵਾ ਵੀ ਜਿਹੜਾ ਰਿਸ਼ਤੇ ਹੀ ਮੋੜੀ ਜਾਂਦਾ ਵਾ। ਆਂਦਾ ਮੈਂ ਅਸਲ ਵਿੱਚ ਇਸ ਗੱਲ ਦਾ ਸ਼ਰਮ ਦੇ ਮਾਰੇ ਨੇ ਮੈਂ ਆਂਦਾ ਇਸ ਗੱਲ ਤੇ ਹਾਂ ਕਰਤੀ ਵੀ ਇਹ ਰਿਸ਼ਤਾ ਲੈ ਲਈਏ। ਆਂਦਾ ਹੁਣ ਮਾਂ ਮੇਰੀ ਨੂੰ ਗੱਡੀ ਨਹੀਂ ਮਿਲੀ ਤੇ ਆਂਦਾ ਮਾਂ ਮੇਰੀ ਸੜੂ ਭੁੱਜੂ ਕਰੀ ਜਾਂਦੀ ਹੈ।
ਹੁਣ ਉਸ ਨੂੰ ਉਸ ਬੀਬੀ ਨੂੰ ਕੋਈ ਪੁੱਛੇ, ਮੈਨੂੰ ਮੁੰਡੇ ਨੂੰ ਵੀ ਇਹ ਗੱਲ ਸਿਖਾਈ, ਮੈਂ ਕਿਹਾ ਵੀਰਾ ਇੱਕ ਤੂੰ ਗੱਲ ਸੁਣ ਮੇਰੀ, ਘਰ ਵਾਲੀ ਤੇਰੀ ਚੰਗੀ ਹੋਊਗੀ, ਤੇਰਾ ਸਹੁਰਾ ਪਰਿਵਾਰ ਚੰਗਾ ਹੋਊਗਾ, ਤੁਸੀਂ ਸਾਰੀ ਉਮਰ ਵਰਤੋਗੇ। ਆਂਦਾ ਬਿਲਕੁਲ ਸਹਿਮਤ ਹਾਂ। ਜਿੰਨੇ ਉਹ ਚੰਗੇ ਹੋਣਗੇ, ਜਿੰਨੇ ਤੁਸੀਂ ਚੰਗੇ ਹੋਵੋਗੇ, ਤੁਸੀਂ ਸਾਰੀ ਉਮਰ ਵਰਤੋਗੇ। ਆਂਦਾ ਹਾਂ। ਪਰ ਮੈਂ ਕਿਹਾ ਗੱਡੀ ਡੀਜ਼ਲ ਹੋਈ ਉਹ ਦਸ ਸਾਲ ਬਾਅਦ ਕਬਾੜ ਆ, ਗੱਡੀ ਪੈਟਰੋਲ ਹੋਈ ਪੰਦਰਾਂ ਸਾਲ ਬਾਅਦ ਕਬਾੜ ਆ, ਪਰ ਰਿਸ਼ਤੇ ਕਦੀ ਕਬਾੜ ਨਹੀਂ ਹੋਣੇ। ਆਂਦਾ ਬਿਲਕੁਲ ਵੀਰਾ ਸਹਿਮਤ ਆ ਗੱਲ ਨਾਲ। ਗੱਡੀ ਪੈਟਰੋਲ ਹੋਈ ਤਾਂ ਪੰਦਰਾਂ ਸਾਲ, ਡੀਜ਼ਲ ਹੋਈ ਤਾਂ ਦਸ ਸਾਲ, ਪਰ ਗੱਡੀ ਕਬਾੜ ਹੋ ਜੂਗੀ, ਰਿਸ਼ਤੇ ਕਦੀ ਪੁਰਾਣੇ ਨਹੀਂ ਹੋਣੇ। ਰਿਸ਼ਤੇ ਜੇ ਚੰਗੇ ਰਹਿ ਗਏ, ਰਿਸ਼ਤੇ ਹੋਰ ਮਜ਼ਬੂਤ ਹੋਣੇ ਆ। ਹੁਣ ਦਾਜ ਦੇ ਵਿੱਚ ਗੱਡੀ ਲੈ ਤੇ ਲਈ ਚਲੋ, ਸਾਡੇ ਹਾਲਾਤ ਆ, ਦਾਜ ਦੇ ਵਿੱਚ ਗੱਡੀ ਆਈ ਲੈ ਲਈ, ਪੁੱਛੋ ਤੇਲ ਕਿੱਥੋਂ ਪਾਉਣਾ ਵਾ? ਗੱਡੀ ਲੈਣ ਜੋਗੇ ਨੀ ਤੁਸੀਂ ਹੈਗੇ, ਤੇਲ ਪਾ ਲਓਗੇ? ਪੁੱਛੋ ਪੰਦਰਾਂ ਅਠਾਰਾਂ ਹਜ਼ਾਰ ਦੀ ਗੱਡੀ ਦੀ ਸਾਲ ਦੀ ਇੰਸ਼ੋਰੈਂਸ ਹੋਣੀ ਆ, ਕਰਾ ਲਓਗੇ? ਪੁੱਛੋ ਚਲਾਈ ਕਦੀ ਗੱਡੀ ਚਲਾਉਣੀ ਆਉਂਦੀ ਹੈ? ਮਾਫ ਕਰਨਾ, ਅੱਧਿਆਂ ਨੂੰ ਚਲਾਉਣੀ ਨਹੀਂ ਆਉਂਦੀ, ਮੂੰਹ ਫਾੜ ਕੇ ਸਾਡੇ ਲੋਕ ਦਾਜ ਮੰਗ ਲੈਂਦੇ ਆ। ਆ ਹੁਣ ਤੇ ਕਰੇਜ ਘਟਿਆ, ਪਹਿਲਾਂ ਬੜਾ ਕਰੇਜ ਰਿਹਾ ਇਹਦਾ। ਮੂੰਹ ਫਾੜ ਕੇ ਮਾਫ ਕਰਨਾ, ਸਾਡੇ ਲੋਕ ਦਾਜ ਮੰਗ ਲੈਂਦੇ ਆ ਤੇ ਗੱਡੀ ਦੇ ਦਿਓ। ਅਜੇ ਸਾਨੂੰ ਸੋਫੇ ਵੀ ਚਾਹੀਦੇ, ਬੈੱਡ ਵੀ ਚਾਹੀਦਾ। ਉਹ ਕਈ ਵਾਰੀ ਜੇ ਤਾਂ ਕੁੜੀ ਚੰਗੀ ਹੋਵੇ ਤੇ ਉਹ ਸਹੁਰਾ ਪਰਿਵਾਰ ਵਰਤਦਾ ਵਾ ਸਮਾਨ। ਜੇ ਕਈ ਵਾਰੀ ਕੁੜੀ ਉਹੋ ਜਿਹੀ ਖਾੜਕੂ ਨਿਕਲੇ ਨਾ ਡਾਂਗ ਸੋਟੇ ਵਾਲੀ, ਤੇ ਉਹ ਸੱਸ ਕਿਤੇ ਆ ਕੇ ਸੋਫੇ ਤੇ ਬਹਿ ਵੀ ਜਾਵੇ, ਉਹ ਤਾਂ ਵੀ ਕਹਿੰਦੀ ਉਹ ਮਾਤਾ ਕਿੱਧਰ, ਉਹ ਗਾੜੀਓਂ ਕਹਿੰਦੀ ਮੈਂ ਸੋਫੇ ਤੇ ਬੈਠੀ ਆ, ਉੱਠ ਮੇਰੇ ਦਾਜ ਚ ਆਇਆ ਵਾ। ਆਹ ਵੀ ਮੈਂ ਵਰਤੂੰ ਤੇ ਮੇਰਾ ਘਰ ਵਾਲਾ ਵਰਤੂਗਾ, ਹੋਰ ਉਸ ਤੋਂ ਇਲਾਵਾ ਅਸੀਂ ਨਹੀਂ ਵਰਤਣ ਦੇਣਾ ਕਿਸੇ ਨੂੰ, ਸਾਡੇ ਦਾਜ ਚ ਆਇਆ ਵਾ। ਤੇ ਜੇਕਰ ਆਪਣੇ ਪੁੱਤ ਨੂੰ ਇੰਨੀ ਕੁ ਮਿਹਨਤ ਕਰਾਓ ਕਿ ਪੁੱਤਰਾ ਮਿਹਨਤ ਕਰ, ਸਾਨੂੰ ਕਿਸੇ ਦੇ ਕੋਲੋਂ ਨਾ ਮੰਗਣਾ ਪਵੇ, ਸਾਨੂੰ ਆਪ ਅਸੀਂ ਆਪ ਬਣਾ ਕੇ ਇੱਥੇ ਘਰਾਂ ਦੇ ਵਿੱਚ ਸਜਾਵਟਾਂ ਕਰੀਏ। ਮੈਂ ਬੇਨਤੀ ਕਰਦਾ, ਇਸ ਤੋਂ ਵੱਡਾ ਦਾਜ ਕਿਹੜਾ ਹੋ ਸਕਦਾ ਵਾ? ਇੱਕ ਬਾਪ ਨੇ ਆਪਣੀ ਧੀ ਨੂੰ ਪੜ੍ਹਾਇਆ ਲਿਖਾਇਆ, ਵੱਡਾ ਕੀਤਾ, ਤੇ ਮੁੜ ਕੇ ਤੁਹਾਡੇ ਪੁੱਤ ਦੇ ਜੁੰਮੇ ਉਹ ਧੀ ਪਾਈ, ਉਸ ਤੋਂ ਵੱਡਾ ਦਾਜ ਕਿਹੜਾ ਵਾ? ਤੁਹਾਨੂੰ ਤਾਂ ਸ਼ੁਕਰਾਨਾ ਕਰਨਾ ਚਾਹੀਦਾ ਵਾ, ਸਰਦਾਰ ਸਾਹਿਬ ਧੀ ਸਾਡੀ ਸੀ, ਜੰਮੀ ਪਲੀ ਤੁਹਾਡੇ ਘਰ ਆ, ਵੱਡੀ ਤੁਹਾਡੇ ਘਰ ਹੋਈ ਆ, ਪਲੀ ਤੁਹਾਡੇ ਘਰ ਆ, ਧੀ ਸਾਡੀ ਸੀ, ਪਲੀ ਤੁਹਾਡੇ ਘਰ ਆ, ਅੱਜ ਇਹ ਧੀ ਆਪਣੇ ਅਸਲ ਘਰ ਵਿੱਚ ਆ ਚੱਲੀ ਆ। ਤੁਹਾਨੂੰ ਤਾਂ ਇਹ ਸ਼ੁਕਰਾਨਾ ਕਰਨਾ ਚਾਹੀਦਾ, ਪਰ ਨਾ, ਦਾਜ ਦੇ ਵਿੱਚ ਫੋਰਚੂਨਰ ਚਾਹੀਦੀ ਆ। ਪੁੱਛੋ ਐਡੀ ਗੱਡੀ ਤੇ ਲੈ ਲਓਗੇ, ਇੰਸ਼ੋਰੈਂਸ ਕਰਾਉਣ ਜੋਗੇ ਹੈਗੇ ਜੇਬ ਦੇ ਵਿੱਚ? ਡੀਜ਼ਲ ਪਾ ਲਓਗੇ, ਪੈਟਰੋਲ ਪਾ ਲਓਗੇ ਇੰਨਾ ਮਹਿੰਗਾ? ਆ ਨੱਬੇ ਪਰਸੈਂਟ ਜਿਹੜੇ ਐਕਸੀਡੈਂਟ ਹੋਏ ਆ, ਹੁਣ ਜਦੋਂ ਕਰੋਨਾ ਕਾਲ ਦੇ ਸਮਾਂ ਸੀਗਾ, ਹੁਣ ਕਰੋਨਾ ਦੇ ਵਿੱਚ ਕੀ ਹੋਇਆ ਵੀ ਕਰੋਨਾ ਕਾਲ ਦੇ ਵਿੱਚ ਗੱਡੀਆਂ ਕਾਰਾਂ ਸਾਰੀਆਂ ਬੰਦ, ਸੜਕਾਂ ਖਾਲੀ। ਨੱਬੇ ਪਰਸੈਂਟ ਜਿਹੜੇ ਉਸ ਸਮੇਂ ਦੇ ਵਿੱਚ ਐਕਸੀਡੈਂਟ ਹੋਏ ਉਹ ਕੇਵਲ ਓਵਰ ਸਪੀਡਿੰਗ ਕਰਕੇ ਹੋਏ, ਜ਼ਿਆਦਾ ਭਜਾਉਣ ਕਰਕੇ। ਭਜਾਉਣ ਦਾ ਕਾਰਨ ਹੀ ਇਹ ਸੀ, ਮੁੰਡੇ ਗੱਡੀਆਂ ਭਜਾਈ ਜਾਂਦੇ ਸੀ, ਸਾਹਮਣੇ ਵੀ ਕੋਈ ਉਹੋ ਜਿਹਾ ਟੱਕਰ ਆਉਂਦਾ ਸੀ ਵੀ ਸਾਹਮਣੇ ਕਿਹੜਾ ਕੋਈ ਹੈਗਾ, ਭਜਾਈ ਚੱਲੋ।
ਤੇ ਉਹ ਦੋਵੇਂ ਜਦੋਂ ਸ਼ੇਰ ਨੂੰ ਸ਼ੇਰ ਟੱਕਰਦਾ ਸੀ, ਮੁੜ ਕੇ ਕੰਮ ਖਤਮ ਹੋ ਜਾਂਦਾ ਸੀ। ਨੱਬੇ ਪਰਸੈਂਟ ਮਾਫ ਕਰਨਾ ਜਿਹੜੇ ਐਕਸੀਡੈਂਟ ਹੋਏ ਇਸ ਕਰਕੇ ਹੋਏ ਉਦੋਂ। ਕਿਉਂ? ਕਿਉਂਕਿ ਦਾਜ ਦੇ ਵਿੱਚ ਮਾਫ ਕਰਨਾ ਮੂੰਹ ਫਾੜ ਕੇ ਗੱਡੀ ਤੇ ਮੰਗ ਲਈ, ਮੋਟਰਸਾਈਕਲ ਤੇ ਮੰਗ ਲਿਆ, ਬੁਲਟ ਤੇ ਮੰਗ ਲਿਆ ਮੂੰਹ ਫਾੜ ਕੇ ਵੀ ਆਹ ਮੋਟਰਸਾਈਕਲ ਦੇ ਦਿਓ, ਬੁਲਟ ਦੇ ਦਿਓ, ਪਰ ਕੀ ਚਲਾਉਣਾ ਵੀ ਆਉਂਦਾ ਵਾ? ਆ ਜਿਹੜੇ ਮਾਫ ਕਰਨਾ ਨੱਬੇ ਪਰਸੈਂਟ ਘਰਾਂ ਦੇ ਵਿੱਚ ਮਹਿੰਗੀਆਂ ਗੱਡੀਆਂ ਲੈ ਕੇ ਖਿਲਾਰੀਆਂ ਨਾ ਦਾਜ ਦੇ ਵਿੱਚ, ਅੱਧਿਆਂ ਨੂੰ ਚਲਾਉਣੀਆਂ ਨਹੀਂ ਜੀ ਆਉਂਦੀਆਂ। ਇਹ ਪੁੱਛ ਕੇ ਵੇਖ ਲਓ, ਉਧਰ ਚੱਲ ਗਈ ਕੰਮ ਜਾਣਾ ਤੇਲ ਅਸੀਂ ਪਾ ਦਾਂਗੇ, ਤੇ ਉਹ ਆਖਣਗੇ ਵੀ ਨਹੀਂ ਚਲਾਉਣੀ ਨਹੀਂ ਉਹ ਸਾਨੂੰ ਆਉਂਦੀ, ਨਾਲ ਤੇਰੇ ਚੱਲ ਚੱਲਾਂਗੇ ਪਰ ਚਲਾਉਣੀ ਨਹੀਂ ਸਾਨੂੰ ਆਉਂਦੀ। ਨੱਬੇ ਪਰਸੈਂਟ ਇਹ ਜਵਾਬ ਆ। ਤੇ ਜਦੋਂ ਬਾਣੀ ਨੇ ਕਹਿਤਾ ਵੀ ਹਰ ਪ੍ਰਭ ਮੇਰੇ ਬਾਬਲਾ ਹਰ ਦੇਵੋ ਦਾਨ ਮੈਂ ਦਾਜੋ, ਦਾਜ ਦੇਣਾ ਵਾ ਪਰਮਾਤਮਾ ਦਾ ਨਾਮ ਦਾਜ ਦੇਣਾ ਵਾ। ਆਪਣੀ ਧੀ ਨੂੰ ਜਾਣ ਲੱਗਿਆ ਗੁਟਕਾ ਸਾਹਿਬ ਦੇ ਕੇ ਤੋਰੋ, ਧੀਏ ਪਤਾ ਨਹੀਂ ਤੇਰੇ ਸਹੁਰਾ ਪਰਿਵਾਰ ਬਾਣੀ ਪੜ੍ਹਦਾ ਹੋਵੇ ਕਿ ਨਾ, ਆ ਗੁਟਕਾ ਲੈ ਜਾ, ਪੋਥੀ ਪਰਮੇਸ਼ਰ ਕਾ ਥਾਨ, ਆ ਪੋਥੀ ਸਾਹਿਬ ਲੈ ਜਾ, ਖੜ ਕੇ ਉੱਥੇ ਸਹਿਜ ਪਾਠ ਕਰਿਆ ਕਰੀ, ਤੂੰ ਵੀ ਸਹਿਜ ਪਾਠ ਕਰੀ, ਜਾ ਕੇ ਆਪਣੇ ਸਹੁਰੇ ਪਰਿਵਾਰ ਨੂੰ ਵੀ ਸਹਿਜ ਪਾਠ ਕਰਾਵੀਂ। ਤੂੰ ਵੀ ਅੰਮ੍ਰਿਤ ਛਕ ਕੇ ਜਾ ਇੱਥੋਂ, ਤੂੰ ਵੀ ਅੰਮ੍ਰਿਤ ਛਕ, ਆਪਣੇ ਸਹੁਰੇ ਪਰਿਵਾਰ ਨੂੰ ਵੀ ਅੰਮ੍ਰਿਤ ਛਕਾਵੀਂ। ਮੈਂ ਤੇ ਬੇਨਤੀ ਬੜੀ ਵਾਰੀ ਕੀਤੀ ਹੈ, ਮੁੰਡਾ ਆਪਣੀ ਧੀ ਵਾਸਤੇ ਲੱਭਣਾ ਤੇ ਕੋਈ ਕਾਬਲ ਮੁੰਡਾ ਲੱਭੋ। ਇਹ ਨਾ ਵੇਖੋ ਵੀ ਮੁੰਡੇ ਦੇ ਕੋਲ ਵੱਡੀ ਗੱਡੀ ਹੋਵੇ, ਬੜੀ ਵਾਰੀ ਮੈਂ ਬੇਨਤੀ ਕੀਤੀ ਹੈ, ਮੁੰਡਾ ਅਮੀਰ ਹੋਵੇ। ਅਮੀਰ ਕਈ ਵਾਰੀ ਤਾਂ ਮੈਂ ਬੇਨਤੀ ਇੱਥੋਂ ਤੱਕ ਕਰਦਾ ਵਾਂ, ਕਈ ਵਾਰੀ ਸੌ ਕਿੱਲਾ ਵੇਖ ਕੇ ਤੇ ਆਪਣੀ ਧੀ ਵਿਆਹ ਦਿੰਦੇ ਆ, ਉਹ ਬਾਅਦ ਚ ਪਤਾ ਲੱਗਦਾ ਮੁੰਡੇ ਨੂੰ ਨਸ਼ੇ ਨੇ ਮਾਰਤਾ, ਮੁੰਡੇ ਦੇ ਚਿੱਟੇ ਦੀ ਲੱਤ ਨੇ ਮਾਰਤਾ। ਤੇ ਕਈ ਵਾਰੀ ਕਿੱਲਾ ਪੈਲੀ ਦਾ ਹੋਵੇ, ਕਈਆਂ ਨੇ ਉੱਥੇ ਰਿਸ਼ਤਾ ਕੀਤਾ, ਜਿਨ੍ਹਾਂ ਦੀ ਸੌ ਕਿੱਲਾ ਸੀ ਉਹਨਾਂ ਨੇ ਉਹ ਪਰਲੇ ਪਿੰਡੋਂ ਵੇਚਣੀ ਸ਼ੁਰੂ ਕੀਤੀ, ਵੇਚਦਿਆਂ ਵੇਚਦਿਆਂ ਸਾਰੀ ਪੈਲੀ ਖਾ ਗਏ, ਅੱਜ ਉਹ ਰੋਡ ਤੇ ਆ। ਤੇ ਜਿਹੜੇ ਇੱਕ ਸਮੇਂ ਤੋਂ ਰੋਡ ਤੇ ਸੀ, ਜਿਨ੍ਹਾਂ ਨੇ ਆਪਣੀਆਂ ਧੀਆਂ ਚੰਗਾ ਬੰਦਾ ਚੰਗਾ ਵਰ ਵੇਖ ਕੇ ਜਿਨ੍ਹਾਂ ਆਪਣੀਆਂ ਧੀਆਂ ਵਿਆਹੀਆਂ, ਉਹ ਇੱਕ ਸਮੇਂ ਤੇ ਉਹਦੇ ਕੋਲ ਮਰਲਾ ਪੈਲੀ ਦਾ ਨਹੀਂ ਸੀ, ਕਨਾਲ ਪੈਲੀ ਨਹੀਂ ਸੀ, ਤੇ ਅੱਜ ਉਹਨੇ ਉਹ ਚੌਥੇ ਪਿੰਡ ਤੱਕ ਪੈਲੀ ਬਣਾਈ ਆ। ਕਿਉਂ? ਕਿਉਂਕਿ ਮੁੰਡਾ ਐਬ ਨਹੀਂ ਸੀ ਹੈਗੇ, ਮੁੰਡੇ ਦੇ ਵਿੱਚ ਕੋਈ ਔਗਣ ਨਹੀਂ ਸੀ ਹੈਗੇ, ਉਹਨੇ ਮਿਹਨਤ ਕੀਤੀ ਤੇ ਉਹਦੀ ਮਿਹਨਤ ਨੂੰ ਰੰਗ ਭਾਗ ਲੱਗੇ। ਮੁੰਡਾ ਗਰੀਬ ਆ, ਵਿਆਹ ਦੋ, ਮੈਂ ਤਾਂ ਕਹਿੰਦਾ ਵਾਂ, ਪਰ ਮੁੰਡਾ ਸ਼ਰਾਬੀ ਨਾ ਹੋਵੇ। ਇਹ ਨਾ ਹੋਵੇ ਤੁਹਾਡੀ ਅੰਮ੍ਰਿਤ ਛਕੀ ਵਾਲੇ ਧੀ ਜਾ ਕੇ ਸ਼ਰਾਬ ਵਾਲੇ ਗਲਾਸ ਮਾਂਜਦੀ ਫਿਰੇ। ਮਾਫ ਕਰਨਾ, ਗੁੱਸਾ ਨਾ ਕਰਿਓ। ਜੇ ਗੱਡੀਆਂ ਕਾਰਾਂ ਕੋਠੀਆਂ ਵੇਖੀਆਂ ਹੁੰਦੀਆਂ ਤੇ ਗੁਰੂ ਗੁਰੂ ਅਮਰਦਾਸ ਮਹਾਰਾਜ ਆਪਣੇ ਧੀ ਵਾਸਤੇ, ਬੀਬੀ ਭਾਨੀ ਵਾਸਤੇ ਗੱਡੀਆਂ ਕਾਰਾਂ ਕੋਠੀਆਂ ਵੇਂਦੇ, ਪਰ ਬੀਬੀ ਭਾਨੀ ਵਾਸਤੇ ਜੇਠਾ ਭਾਈ ਜੇਠੇ ਦਾ ਰਿਸ਼ਤਾ ਲੱਭਾ, ਉਹ ਗੱਡੀਆਂ ਕਾਰਾਂ ਕੋਠੀਆਂ ਨੇ ਵੇਖੀਆਂ। ਜੇ ਗੁਰੂ ਸਾਹਿਬ ਗੱਡੀਆਂ ਕਾਰਾਂ ਕੋਠੀਆਂ ਵੇਖਣ ਵਾਲੇ ਹੁੰਦੇ, ਉਹ ਭਾਈ ਜੇਠੇ ਨੂੰ ਆਪਣੀ ਧੀ ਦਾ ਰਿਸ਼ਤਾ, ਬੀਬੀ ਭਾਨੀ ਦਾ ਰਿਸ਼ਤਾ ਕਦੀ ਨਾ ਕਰਦੇ।